ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਦ ਇਹ ਚੋਣ ਪ੍ਰਕਿਰਿਆ ਹੋਈ ਸਿੰਘ ਸਭਾਵਾਂ ਦੇ ਨੁਮਾਇੰਦੇ ਪ੍ਰਧਾਨਾਂ ਨੂੰ ਲੈਣ ਵਾਸਤੇ, ਤਾਂ ਉੱਥੇ ਕਾਲਕਾ ਤੇ ਉਹਦੀ ਜੁੰਡਲੀ ਸਰੀ ਸਾਰੀ ਉੱਥੇ ਬੈਠੀ ਹੋਈ ਸੀ। ਜਦ ਮੈਂ ਤਾਂ ਹੈ ਨਹੀਂ ਸੀ, ਮਨਜੀਤ ਸਿੰਘ ਸੀ, ਵਿੱਕੀ ਸੀ। ਜਦ ਪਰਚੀਆਂ ਨਿਕਲੀਆਂ ਕਿ ਇਹ ਮੈਂਬਰ ਨਹੀਂ ਹੈਗਾ ਜੀ, ਉਸ ਵਕਤ ਦੂਸਰੀ ਕੱਢੀ ਗਈ, ਤੀਸਰੀ ਕੱਢੀ ਗਈ। ਉਸ ਵਕਤ ਕਾਲਕੇ ਨੇ ਖੁਦ ਕਿਹਾ, ਇਹ ਸਾਰੀਆਂ ਗੱਲਾਂ ਰਿਕਾਰਡ 'ਚ ਹੈਗੀਆਂ, ਫਿਲਮਾਂ ਬਣੀਆਂ ਹੋਈਆਂ, ਵੀਡੀਓ ਬਣੀ ਹੋਈ ਹੈ, ਕਿ ਦੋ ਪਰਚੀਆਂ ਹੋਰ ਕੱਢ ਲਓ ਜੀ, ਤਾਂ ਕਿ ਇਹ ਨਾ ਹੋਵੇ ਕਿ ਉਸ ਤੋਂ ਬਾਅਦ ਫਿਰ ਕੋਈ ਹੋਵੇ ਤਾਂ ਫਿਰ ਦੁਬਾਰਾ ਕੱਢਣੀ ਪਵੇ। ਉਹ ਪਰਚੀਆਂ ਕੱਢੀਆਂ ਗਈਆਂ। ਜਿਸ ਪਰਚੀ ਦੇ ਵਿੱਚ ਮਹਿੰਦਰ ਸਿੰਘ ਦੇ ਕਾਗਜ਼ ਸਭ ਤੋਂ ਬਿਹਤਰੀਨ ਉਹ ਨਿਕਲੇ ਤੇ ਉਹਨਾਂ ਨੂੰ ਅਨਾਉਂਸ ਕੀਤਾ ਗਿਆ। ਬਾਕੀ ਜਿਹੜੇ ਬੰਦੇ ਨਿਕਲੇ ਸਨ, ਇੱਕ ਸਾਡਾ ਵੀ ਸੀ, ਉਸ ਨੂੰ ਪੰਜਾਬੀ ਦੇ ਦਸਤਖਤ ਨਹੀਂ ਸੀ ਆਉਂਦੇ ਤੇ ਉਹਨਾਂ ਨੇ ਉਸ ਨੂੰ ਰਿਜੈਕਟ ਕਰ ਦਿੱਤਾ। ਇਹ ਜਿਹੜੇ ਦੋ ਬੰਦੇ ਨੇ, ਇਹ ਤੇ ਮੂਲੋਂ ਹੀ ਗਧੇ ਔਰ ਨਲਾਇਕ ਸਨ, ਅਵਲ ਦਰਜੇ ਸ਼ਰਾਬੀ ਕਬਾਬੀ, ਉਹ ਗੁਰਦੁਆਰਾ ਵੀ ਕੋਈ ਨਹੀਂ। ਉਸ ਤੋਂ ਬਾਅਦ ਸਹਿਮਤੀ ਬਣੀ, harmeet singh kalka ਨੇ ਖੁਦ ਡਾਇਰੈਕਟਰ ਨੂੰ ਕਿਹਾ ਨਵੀਆਂ ਪਰਚੀਆਂ ਪਾਓ, ਇਹ ਰਹਿ ਗਏ ਨੇ। ਇਹਨਾਂ ਨੂੰ 10-15 ਦਿਨ ਦਾ ਟਾਈਮ ਮਿਲਿਆ ਸੀ, ਆਪਣੇ ਕਾਗਜ਼ ਪੂਰੇ ਕਰਕੇ ਦਿਓ। ਪਰਚੀ ਪਾਈ ਗਈ, ਮੀਟਿੰਗ ਹੋਈ, ਉਸ ਦੇ ਪਰਚੀ ਨਿਕਲੀ ਦਾਰਾ ਸਾਹਿਬ ਦੀ, ਸਰਦਾਰ ਸੁਰਿੰਦਰ ਸਿੰਘ ਦਾਰਾ ਦੀ। ਮੈਂ ਕਿਧਰੇ ਬੈਠਾ ਹੋਇਆ ਸੀ ਤੇ ਮੈਂ ਸਿੱਧਾ ਇਹਨਾਂ ਦੇ ਘਰ ਗਿਆ ਸਾਂ। ਮੈਨੂੰ ਯਾਦ ਹੈ ਸਾਰਾ ਨਜ਼ਾਰਾ। ਇਹਨਾਂ ਨੂੰ ਸ਼ਾਇਦ ਹਾਲੇ ਪਤਾ ਨਹੀਂ ਸੀ ਲੱਗਿਆ। ਮੇਰੇ ਜਾਣ ਤੋਂ ਬਾਅਦ ਉੱਥੇ harmeet singh kalka ਵੀ ਇਹਨਾਂ ਦੇ ਘਰ ਆਇਆ। ਜੇ ਇਹ ਇਲੀਗਲ ਸੀ, ਤੁਹਾਨੂੰ ਜਾਣ ਦੀ ਕੀ ਲੋੜ ਸੀ? ਇਹਨਾਂ ਦੇ ਘਰ ਕਿਉਂ ਗਿਆ ਤੂੰ? ਕਿਸ ਵਾਸਤੇ ਗਿਆ ਹੈ? ਔਰ ਇਹ ਕੋਈ ਇਹ ਨਹੀਂ ਕਿ ਸਾਡੇ ਪਹੁੰਚਣ ਦੇ ਉੱਤੇ ਸਾਡੇ ਨਾਲ ਹੋ ਗਏ ਨੇ। ਇਹਨਾਂ ਨੇ ਕਿਹਾ ਜੀ ਮੈਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਦੱਸਾਂਗਾ। ਇਹਨਾਂ ਨੇ ਆਪਣੇ ਪਰਿਵਾਰ ਨਾਲ, ਸਾਥੀਆਂ ਨਾਲ ਸਲਾਹ ਕੀਤੀ ਤੇ ਤਾਂ ਸਾਨੂੰ ਕਿਹਾ ਗਿਆ ਬਈ ਅਸੀਂ ਤੁਹਾਡੇ ਨਾਲ ਆ, ਤੁਸੀਂ ਆ ਜਾਓ। ਮੈਂ ਕੋਈ ਸਿਹਾਰੀ ਬਿਹਾਰੀ ਭੁੱਲਿਆ ਨਹੀਂ। ਅਸੀਂ ਆਪਣੇ ਬੰਦੇ ਇਹਨਾਂ ਦੇ ਘਰ ਬਿਠਾਤੇ, ਬਾਹਰ ਬਿਠਾਤੇ ਸਨ। ਇਹਨਾਂ ਨੇ ਰਾਤੀ 2 ਵਜੇ ਉਹਨਾਂ ਨੂੰ ਲੰਗਰ ਵੀ ਛਕਾਇਆ ਬਈ ਤੁਸੀਂ ਭੁੱਖੇ ਨਾ ਹੋ।
ਇਹ ਬਣੇ ਗਏ ਮੈਂਬਰ। ਹੁਣ ਜਿਹੜੀ ਸਰਕਾਰ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡੇ ਨਾਲ ਆ ਗਏ ਨੇ ਤੇ ਇਹਨਾਂ ਨੂੰ ਚਿੱਠੀ ਦੇਣ ਤੋਂ ਇਨਕਾਰ ਕਰ ਰਹੇ ਸਨ। ਅਸੀਂ ਤਕਰੀਬਨ ਮਹੀਨੇ ਡੇਢ ਮਹੀਨੇ ਬਾਅਦ 100 150 ਬੰਦਾ ਜਿਹੜਾ ਡਾਇਰੈਕਟਰ ਸੀ, ਉਹਦੇ ਦਫ਼ਤਰ ਚਲੇ ਗਏ। ਦਫ਼ਤਰ ਜਾਣ ਤੋਂ ਬਾਅਦ ਕਿਹਾ, ਜੀ ਤੁਸੀਂ ਚਿੱਠੀ ਕਿਉਂ ਨਹੀਂ ਕੱਢਦੇ ਪਏ? ਔਰ ਚਿੱਠੀ ਉਹਨਾਂ ਨੇ ਫਿਰ ਉਸਨੇ ਗੱਲ ਕੀਤੀ ਉੱਪਰ, ਉਹਨੇ ਕਿਹਾ, ਜੀ ਕੋਈ ਨਹੀਂ, ਅਸੀਂ ਤੁਹਾਨੂੰ ਕੱਲ੍ਹ ਚਿੱਠੀ ਕੱਢ ਦਿਆਂਗੇ। ਚਿੱਠੀ ਕੱਢੀ, ਨਾਲ ਹੀ ਕਹਿਤਾ ਜੀ 2 ਦਿਨਾਂ ਬਾਅਦ ਇਲੈਕਸ਼ਨ ਹੈ, ਕਿਉਂਕਿ ਉਹਨਾਂ ਦੀ ਮੈਜੋਰਟੀ ਕੋਲ ਦੋ ਬੰਦਿਆਂ ਨਾਲ ਸੀ ਤਾਂ ਉਹਨਾਂ ਨੂੰ ਪਤਾ ਸੀ ਬੰਦੇ ਇਹਨਾਂ ਦੇ ਵਿਕੇ ਹੋਏ ਨੇ, ਇਹ ਉਹਨਾਂ ਨੂੰ ਚਾੜਨਾ ਸੀ। ਔਰ ਇਹ ਆਪਣਾ ਮੈਂਬਰ ਅਨਾਉਂਸ ਹੋਏ, ਇਲੈਕਸ਼ਨ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਔਰ ਹਿੱਸਾ ਲੈਣ ਤੋਂ ਬਾਅਦ ਕਿਉਂਕਿ ਇਹ ਪਾਲਾ ਬਦਲ ਕੇ ਬੀਜੇਪੀ ਵਿੱਚ ਵੜ ਗਏ ਸਨ ਸਾਰੇ ਦੇ ਸਾਰੇ, ਅਕਾਲੀ ਦਲ ਤੋਂ ਬੇਦਾਵਾ ਦੇ ਕੇ, ਔਰ ਇਹਨਾਂ ਨੇ ਆਪਣੀਆਂ ਸ਼ਰਾਰਤਾਂ ਸ਼ੁਰੂ ਕੀਤੀਆਂ। ਕੋਰਟ ਦੇ ਵਿੱਚ ਚਲੇ ਗਏ, ਮੈਂਬਰ ਨਹੀਂ ਹੈਗੇ। ਕੋਰਟ ਵਿੱਚ ਕਿਉਂ ਜਾ ਰਹੇ ਹੋ ਤੁਸੀਂ? ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਕਰਨ ਵਾਸਤੇ ਚੁਣੇ ਗਏ ਹੋ। ਇਹ ਕੋਈ ਪੋਲੀਟੀਕਲ ਲੜਾਈ ਹੈ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੂੰ ਮੈਂਬਰ ਬਣ ਕੇ ਕਰਕੇ ਤੇ ਹੁਣ ਤੁਸੀਂ ਕਹਿੰਦੇ ਹੋ ਕੋਰਟ ਚਲੇ ਗਏ ਹੋ? 3 ਸਾਲ ਕੋਰਟ ਦੇ ਵਿੱਚ ਇਹ ਲੜਦੇ ਰਹੇ ਨੇ, ਇੱਕ ਤੋਂ ਬਾਅਦ ਦੂਜਾ, ਦੂਜੇ ਬਾਅਦ ਤੀਜਾ। ਔਰ ਅੱਜ ਬਾਕੀ ਗੱਲ ਤਾਂ ਕਰੇਗਾ ਮਨਜੀਤ ਸਿੰਘ, ਮੈਂ ਤੁਹਾਨੂੰ ਸਿਰਫ ਬੈਕਗ੍ਰਾਉਂਡ ਦੱਸ ਰਿਹਾ ਹਾਂ। ਇਹਨਾਂ ਨੇ ਮਾਰਚ ਦੇ ਮਹੀਨੇ ਵਿੱਚ ਕੇਸ ਵਿਡਰਾ ਕਰ ਲਿਆ ਵੀ ਅਸੀਂ ਨਹੀਂ ਲੜ ਸਕਦੇ, ਅਸੀਂ ਹਾਰੇ ਹੋਏ ਹਾਂ। ਅਗਲੇ 2 ਮਹੀਨਿਆਂ 'ਚ ਜੋ ਬੇਈਮਾਨੀ ਕੀਤੀ, ਅੱਜ ਉਹ ਤੁਹਾਡੇ ਸਾਹਮਣੇ ਹੈ। ਇਸ ਤੋਂ ਵੱਡਾ ਕੁਕਰਮ ਹੋ ਸਕਦਾ ਹੈ? ਇਸ ਤੋਂ ਬਾਅਦ ਕੋਈ ਜਾਲਸਾਜ਼ੀ ਹੋ ਸਕਦੀ ਹੈ? ਔਰ ਸਭ ਤੋਂ ਵੱਡਾ ਪਿਓ ਇਹਨਾਂ ਦਾ ਮਨਜਿੰਦਰ ਸਿੰਘ ਸਰਸਾ, ਉਹ ਨੋਟ ਕਰਕੇ ਰੱਖ ਲੈ, ਲਿਖ ਕੇ ਰੱਖ ਲੈ, ਮੇਰੇ ਲਫ਼ਜ਼ ਹੋ ਸਕਦਾ ਮੇਰੇ ਜਾਣ ਤੋਂ ਬਾਅਦ ਇਹਨਾਂ ਨੇ ਕਾਇਦਾ ਵਰਤੇ। ਬਾਣੀ ਦੀ ਤੁਕ ਹੋਰ ਹੈ, ਬੜੇ ਬੜੇ ਹੰਕਾਰੀਆਂ ਨਾਨਕ ਗਰਬ ਤਲੇ। ਇਹ ਜਿਹੜਾ ਇਹਨਾਂ ਨੂੰ ਤਾਕਤ ਦਾ ਹੰਕਾਰ ਹੈਗਾ ਨਾ, ਇਹਨਾਂ ਤੋਂ ਡਰਨ ਵਾਲੇ ਦਿਹਾੜੇ ਨਹੀਂ ਅਸੀਂ ਸਿੱਖ ਕੌਮ ਪੈਦਾ ਹੋਈ, ਬਿਲਕੁਲ ਨਹੀਂ ਹੋਈ। ਬੜਿਆਂ ਬੜਿਆਂ ਨਾਲ ਮੁਕਾਬਲਾ ਕੀਤਾ ਅੱਜ, ਮੁਗਲਾਂ ਨਾਲ ਕੀਤਾ, ਅੰਗਰੇਜ਼ਾਂ ਨਾਲ ਕੀਤਾ, ਕਾਂਗਰਸ ਨਾਲ ਕੀਤਾ, ਹੁਣ ਬੀਜੇਪੀ ਨਾਲ ਕੀਤਾ। ਨਾ ਅਸੀਂ ਉਹਨਾਂ ਕੋਲ ਡਰੇ ਹਾਂ ਤੇ ਨਾ ਇਹਨਾਂ ਕੋਲ ਡਰਨਾ ਹੈ। ਪਰ ਜਿਹੜੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ, ਇਹ ਜੇ ਬੜੇ ਖੁਸ਼ ਨੇ, ਦੋ ਵਿਕਟਾਂ ਡਿੱਗੀਆਂ। ਕਿਹੜੀਆਂ ਦੋ ਵਿਕਟਾਂ ਡਿੱਗੀਆਂ ਹੈਂ?
ਇਹ ਜਿੰਨੇ ਮਰਜ਼ੀ ਲੈ ਜਾਣ, ਤੁਹਾਡੇ 'ਚ ਹਿੰਮਤ ਹੈਗੀ, ਇਲੈਕਸ਼ਨ ਅਨਾਉਂਸ ਕਰੋ, ਫਿਰ ਗੱਲ ਕਰਾਂਗੇ ਤੁਹਾਡੇ ਨਾਲ। ਜੇ ਤੁਹਾਡੇ ਚੋਂ ਇੱਕ ਵੀ ਲੱਭ ਗਿਆ ਕਾਲਕੇ ਸਮੇਤ, ਫਿਰ ਅਸੀਂ ਦੇਖਾਂਗੇ। ਤੁਹਾਡੇ ਵਰਗਿਆਂ ਨੂੰ ਹੁਣ ਮੈਂਬਰ ਬਣਾ ਕੇ ਭੇਜੇਗਾ ਗੁਰੂ ਤੇਗ ਬਹਾਦਰ ਸਾਹਿਬ, ਜਿਸ ਦੇ ਦਰ ਤੇ ਤੁਸੀਂ ਜਿਹੜੇ ਕੁਕਰਮ ਕੀਤੇ ਨੇ, ਉਹਨਾਂ ਦੀ ਕੁਝ ਹੈ? ਜਿਹੜੇ ਕੁਕਰਮ ਇਹ ਕਰਦੇ ਪਏ ਨੇ ਔਰ ਬਾਜ ਹੀ ਨਹੀਂ ਆਉਂਦੇ ਪਏ। ਪੈਸੇ ਖਾਣੇ ਛੱਡੋ, ਲੁੱਟ ਖਸੁੱਟ ਛੱਡੋ, ਸਕੂਲਾਂ ਦੀ ਬਰਬਾਦੀ ਛੱਡੋ, ਕਾਲਜਾਂ ਦੀ ਬਰਬਾਦੀ ਛੱਡੋ, ਪਰ ਮੈਨੂੰ ਦੱਸੋ, ਇਸ ਅਸਥਾਨ ਦੇ ਉੱਤੇ ਤੁਸੀਂ ਜਿਹੜੇ ਕੁਕਰਮ ਕਰਵਾਏ ਹੋਏ ਨੇ, ਉਹਦਾ ਤੁਸੀਂ ਕੀ ਹੈ? ਮੈਂ ਬਿਆਨ ਦੇ ਰਿਹਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤੁਹਾਨੂੰ ਅਕਾਲ ਤਖਤ ਤੇ ਬੁਲਾਇਆ ਹੈ। ਤੁਸੀਂ ਤਿੰਨ ਬੰਦੇ ਗਏ ਹੋ। ਸਾਨੂੰ ਦੱਸਿਆ ਜਾਏ ਕੌਮ ਨੂੰ ਬਈ ਉੱਥੇ ਤੁਹਾਡੀ ਵਾਰਤਾਲਾਪ ਕੀ ਹੋਈ ਹੈ ਅਕਾਲ ਤਖਤ ਦੇ ਜਥੇਦਾਰ ਨਾਲ, ਤੁਸੀਂ ਗੱਲ ਕੀ ਕੀਤੀ ਹੈ ਜਥੇਦਾਰ ਦੇ ਨਾਲ, ਉਹ ਸਾਨੂੰ ਬਾਹਰ ਦੱਸੋ। ਤੇ ਕਹਿੰਦੇ ਜੀ ਅੱਛਾ ਜੀ, ਕਿਹੜਾ ਬਿਆਨ ਦਿੱਤਾ ਨੇ ਉਹਨੇ, ਪ੍ਰੈਸ ਵਾਲਿਆਂ ਨੂੰ ਜਾਣਦੇ ਨੇ, ਮੈਂ ਤਾਂ ਕਦੀ ਉਹਦੀ ਬਾਈਟ ਸੁਣੀ ਨਹੀਂ। ਇੱਥੇ ਇੱਕ ਭਾਈ ਸਾਹਿਬ ਬੈਠੇ ਹੋਏ ਨੇ, ਮੈਂ ਨਾਂ ਭੁੱਲ ਗਿਆ, ਸ਼ਰਮਾ ਜੀ ਨੇ, ਇਹ ਰਿਹਾ। ਇਹ ਮੈਂ ਪਿੱਛੇ ਵਾਰ ਕਹਿਣ ਲੱਗੇ, ਉਹ ਕਹਿੰਦੇ ਜੀ ਹਮਾਰੇ ਸੇ ਬਹਿਸ ਕਰ ਲਓ। ਮੈਂ ਕਿਹਾ ਜਾ ਕਰਵਾ ਦੇ। ਹੁਣ ਕਹਿੰਦੇ ਜੀ ਹਿੰਮਤ ਹੈ ਨਹੀਂ ਬਹਿਸ ਕਰਨ ਦੀ, ਆਓ ਕਰੋ। ਕਿਹੜਾ ਤੁਹਾਡੇ ਚੋਂ ਨਿੱਤਰਦਾ ਸਾਡੇ ਸਾਹਮਣੇ, ਕਿਹੜਾ ਨਿੱਤਰਦਾ ਦੇਖਾਂਗੇ। ਅਸੀਂ ਕਾਨੂੰਨੀ ਲੜਾਈ ਲੜਾਂਗੇ। ਦੁਨੀਆ ਭਰ ਦੇ ਵਿੱਚ ਜੋ ਇਹਨਾਂ ਨੇ ਕੁਕਰਮ ਕੀਤਾ ਹੈ, ਉਹ ਅਸੀਂ ਪੂਰੀ ਤਰ੍ਹਾਂ ਇਹਨਾਂ ਦਾ ਚਿੱਠੇ ਬਾਹਰ ਖੋਲ ਕੇ ਰੱਖ ਦਿਆਂਗੇ। ਮੈਂ ਹੁਣ ਸਰਦਾਰ ਮਨਜੀਤ ਸਿੰਘ ਨੂੰ ਕਹਿੰਦਾ ਵੀ ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਇਹ ਕਹਿੰਦਾ ਹੈ, ਇਹਨਾਂ ਨੂੰ ਨੋਟਿਸ ਆਉਣਾ ਚਾਹੀਦਾ ਵੀ ਤੁਹਾਡੀ ਮੈਮਰੀ ਜਾਣ ਵਾਲੀ ਜੇ, ਤੁਸੀਂ ਗਲਤ ਬਣੇ ਹੋ। ਆਇਆ ਤੁਸੀਂ ਉਹ ਬਲਬੀਰ ਸਿੰਘ ਦੀ ਘਰ ਵਾਲੀ ਦਾ ਭੋਗ ਸੀ ਤੇ ਸ਼ਾਮੀ ਇੱਥੇ ਰਕਾਬ ਗੰਜ ਦੇ ਉੱਤੇ ਆ ਕੇ ਤੁਸੀਂ ਸਹੁੰ ਚੁਕਾਉਂਦੇ ਪਏ ਹੋ ਉਹਨਾਂ ਨੂੰ। ਮੈਂ ਦਾਅਵਾ ਕਰਦਾ, ਉਹਨਾਂ ਦੋਵਾਂ ਨੂੰ ਲੈ ਕੇ ਆਓ, ਮੈਡੀਕਲ ਟੈਸਟ ਕਰਾਓ, ਉਹ ਸਿੱਖ ਹੀ ਨਹੀਂ ਮਿਲਣਗੇ। ਉਹ ਸਿੱਖ ਨਹੀਂ ਹੈਗੇ। ਸ਼ਰਾਬੀ, ਕਬਾਬੀ, ਐਬੀ, ਜੁਆਰੀ ਹੈ, ਸਭ ਕੁਝ ਉਹਨਾਂ ਦੇ ਪੱਲੇ ਵੇ। ਮੈਂ ਗੱਲਾਂ ਕਹਿ ਰਿਹਾ ਨਾ, ਹਿੰਮਤ ਹੈ ਤੇ ਮੇਰੇ ਤੇ ਦਾਅਵਾ ਠੋਕਣ ਵੀ ਇਸਨੇ ਗਲਤ ਗੱਲਾਂ ਕਹੀਆਂ ਨੇ। ਹੈ ਨਹੀਂ, ਹਿੰਮਤ ਕਰੋ।
ਜੀਕੇ ਸਾਹਿਬ, ਵਿੱਚ ਐਡ ਕਰ ਦੇਣਾ, ਦਿੱਲੀ ਗੁਰਦੁਆਰਾ ਐਕਟ ਮੁਤਾਬਕ ਲਾਟਰੀ ਦੀ ਹੈ, ਲਾਟਰੀ ਸਿਸਟਮ ਦੀ ਕੀ ਪ੍ਰੋਸੀਜਰ ਹੈ, ਉਹਦੇ ਪੰਜ ਕਿਉਂ ਕੱਢਣੇ ਪਏ, ਇਹ ਮੈਨੂੰ ਥੋੜਾ ਕਲੀਅਰ ਹੋ ਜਾਏ।
ਪੰਜ ਕੱਢਣੇ ਪਏ ਕਿਉਂਕਿ ਜਿਹੜੇ ਨਿਕਲਿਆ ਉਹ ਹੈ ਨਹੀਂ ਸੀ, ਮਰਿਆ ਹੋਇਆ ਸੀ। ਜਿਹੜੇ ਨਿਕਲੇ ਬਾਅਦ ਦੇ ਵਿੱਚ ਉਹ ਮਰਿਆ।
ਇਹ ਕਿੱਥੋਂ ਆ ਗਏ ਫਿਰ?
ਇਹ ਉਹ ਆ ਗਏ ਸਨ ਕਿ ਜਿਹੜੇ ਪੰਜਾਂ ਜਿਹੜੇ ਕੱਢੇ ਸਨ, ਉਹਨਾਂ 'ਚ ਇਹ ਦੋ ਰਿਜੈਕਟ ਹੋ ਗਏ ਸਨ ਸਰਕਾਰ ਵੱਲੋਂ। ਇਹ ਸਿੱਖੀ ਮਰਿਆਦਾ ਪਰੰਪਰਾਵਾਂ ਅਨੁਸਾਰ ਇਹਨਾਂ ਨੇ ਕਾਗਜ਼ ਪੱਤਰ ਜਿਹੜੇ ਆਪਣੇ ਗੁਰਦੁਆਰਿਆਂ ਦੇ ਸਨ।
ਮਰੇ ਹੋਏ ਕਿੰਨੇ ਨਿਕਲੇ?
ਹਾਂਜੀ?
ਮਰੇ ਹੋਏ ਕੀ ਟੋਟਲ?
ਹੁਣ ਯਾਰ ਇੰਨਾ ਮੈਂ ਨਹੀਂ ਯਾਦ ਰੱਖਿਆ ਮਰੇ ਕਿੰਨੇ ਨਿਕਲੇ।